ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਮੈਂ ਆਸ ਕਰਦੀ ਤੁਸੀਂ ਵੀ ਸਾਰੇ ਠੀਕ ਠਾਕ ਵਧੀਆ ਹੋਗੇ, ਆਪਾਂ ਵੀ ਵਧੀਆ। ਤੇ ਇੱਥੇ ਹੈਗਾ ਵਾ ਦਿਨ ਬੁੱਧਵਾਰ ਦਾ, ਤੇ ਆਪਾਂ ਲੱਗੇ ਆ ਪੱਕ ਇਨਵੇਟਰ 'ਚ ਨਾ ਸਫਾਈ ਕਰਨ ਲੱਗੇ। ਇਨਵੇਟਰ ਦੀ ਬਹੁਤ ਜ਼ਿਆਦਾ ਗੰਦਾ ਹੋਇਆ, ਘੱਟਾ ਘੁੱਟਾ ਬੜਾ ਪਿਆ ਤੇ ਇੱਕ ਪਾਣੀ ਬਹੁਤ ਘੱਟ ਸੀ ਤੇ ਸਾਫ਼ ਡਏ ਸੀ ਕਰਨ ਇਨਵੇਟਰ, ਤੇ ਨਾਲੇ ਪਾਣੀ ਪਾਉਣ ਵਾਲਾ ਸੀ ਇਨਵੇਟਰ 'ਚ, ਪਾਣੀ ਪੈਣ ਵਾਲਾ ਸੀ, ਪਾਣੀ ਬਹੁਤ ਜ਼ਿਆਦਾ ਘੱਟ ਸੀਗਾ। ਤੇ ਮੈਨੂੰ ਕਹਿੰਦੇ ਲਿਆ ਪਾਣੀ ਪਾ ਲਈਏ। ਉਸ ਤੋਂ ਬਾਅਦ ਮੈਂ ਨਾ ਕਿ ਨਹਾਊਂਗਾ, ਨਹਾ ਕੇ ਤੇ ਇੱਕ ਨਾ ਬਾਹਰ ਬੱਦਲ ਜਿਹਾ ਬੜਾ ਹੋਇਆ ਸੀ, ਇੰਨੀ ਸਵੇਰ ਦੀ ਗਰਮੀ ਨਾ। ਮੈਂ ਰੂਮਾਂ ਦੀ ਸਫਾਈ ਸਫੂਈ ਕਰਦੀ ਆ, ਅੰਦਰ ਸਾਰੇ ਝਾੜ ਝੂੜ ਲਏ ਆ ਤੇ ਝਾੜ ਕੇ ਅੰਦਰ, ਤੇ ਉਸ ਤੋਂ ਬਾਅਦ ਇਹ ਲੋਬੀ ਵਗੈਰਾ ਸਾਰਾ ਮਤਲਬ ਝਾੜੂ ਜਿਹੜਾ ਲਾ ਲਿਆ ਸੀ। ਤੇ ਉਸ ਤੋਂ ਬਾਅਦ ਇਹ ਉੱਠੇ ਜਦੋਂ, ਇਹਨਾਂ ਬਰੱਸ਼ ਬਰੁਸ਼ ਕਰਕੇ ਚਾਹ ਪੀ ਕੇ, ਤੇ ਕਹਿੰਦੇ ਕਿ ਇਨਵੇਟਰ ਸਾਫ਼ ਕਰ ਲਈਏ, ਪਾਣੀ ਪਾਉਣ ਵਾਲਾ ਪਾ ਲਈਏ। ਤੇ ਮੈਂ ਕਿਹਾ ਨਹੀਂ, ਪਾਣੀ ਪਹਿਲਾਂ ਨਹੀਂ ਪਾਉਣਾ, ਪਹਿਲਾਂ ਸਾਫ਼ ਕਰ ਲਈਏ। ਅੱਧਾ ਇਹਨਾਂ ਨੇ ਸਾਫ਼ ਕੀਤਾ ਤੇ ਮਤਲਬ ਜ਼ਿਆਦਾ ਅੱਧਾ ਮੈਂ ਸਾਫ਼ ਕੀਤਾ ਐਨ ਚੰਗੀ ਤਰ੍ਹਾਂ। ਤੇ ਇੱਥੇ ਨਾ ਉਹ ਜਿੱਥੇ ਤਾਰ ਜਿਹੀ ਲਾਈ ਦੀ ਨਾ, ਇੱਥੇ ਉਹ ਬੜਾ ਜੰਮਿਆ ਜਿਹਾ ਪਿਆ ਸੀਗਾ, ਜੰਗਾਲ ਜਿਹਾ ਕਿੰਨਾ ਮਤਲਬ ਪਿਆ ਸੀਗਾ ਉੱਥੇ, ਗੰਦੀਆਂ ਜਿਹੀਆਂ ਹੋਈਆਂ ਪਈਆਂ ਸੀਗੀਆਂ ਇੱਥੇ ਤਾਰਾਂ ਜਿਹੀਆਂ, ਐਂ ਕਾਰਬਨ ਜਿਹਾ ਬਹੁਤ ਜ਼ਿਆਦਾ ਜੰਮਿਆ ਪਿਆ ਸੀਗਾ। ਤੇ ਇਹਨਾਂ ਨੂੰ ਮੈਂ ਕਹਿੰਦੀ ਇਹਦੇ ਨਾਲ ਖਰੋਚ ਖਰੋਚ ਕੇ ਲਾਓ ਵੀ, ਪੈਨਸਲ ਜਿਹੀ ਫੜਾਈ ਸੀ। ਤੇ ਉਸ ਤਰ੍ਹਾਂ ਇਨਵੇਟਰ ਬੰਦ ਨਹੀਂ ਹੁੰਦੇ ਤੇ ਥੋੜ੍ਹਾ ਨਾ ਸੁੱਚ ਖਰਾਬ ਵਾ। ਤੇ ਮੈਨੂੰ ਇਹ ਕਹਿਣ ਡੇ ਨਹੀਂ ਤੂੰ ਨਹੀਂ ਕਰਨਾ, ਮੈਂ ਕਰਦਾ। ਇਹਨੇ ਪਹਿਲਾਂ ਸ਼ੂ ਲਾਇਆ, ਸ਼ੂ ਲਾਉਣ ਤੋਂ ਬਾਅਦ ਫਿਰ ਲਾਇਆ। ਪਿਛਲੀ ਵਾਰ ਨਾ ਥੋੜ੍ਹੇ ਕੁ ਦਿਨ ਹੋ ਗਏ, ਉਦੋਂ ਨਾ ਸਾਹਿਬ ਨੂੰ ਨਾ ਮਤਲਬ ਇਸ ਤਰ੍ਹਾਂ ਹੀ ਸ਼ੂ ਇਨਵੇਟਰ ਦੀ ਸਾਫ਼ ਕਰਨ ਦੇ ਸ਼ੂ ਕੱਢ ਕੇ ਤੇ ਉਹਦਾ ਹੱਥ ਲੱਗ ਗਿਆ, ਉਹਨੂੰ ਬੱਤੀ ਬਹੁਤ ਜ਼ਿਆਦਾ ਪੈ ਗਈ। ਉਹਦੇ ਸ਼ੁਕਰ ਮਾਲਕ ਦਾ ਕਿ ਚੱਲ ਉਹਦੀ ਵਿਚਾਰੇ ਨੂੰ ਮਤਲਬ ਬਚ ਗਿਆ ਵਾ। ਤੇ ਰਿਸਕ ਜਿਹਾ ਮੈਨੂੰ ਇਹ ਕਹਿੰਦੇ ਕਿ ਤੂੰ ਨਹੀਂ ਪਾਉਣਾ ਵੀ, ਮੈਂ ਉਸ ਤਰ੍ਹਾਂ ਆਪੇ ਪਾਣੀ ਨਹੀਂ ਮੈਂ ਪਾਉਣੀ, ਸਾਫ਼ ਸਫਾਈ ਤੇ ਮੈਂ ਕਰਦੀ ਰਹਿੰਦੀ ਇਨਵੇਟਰ ਦੀ। ਤੇ ਆਹ ਜਿੱਦਣ ਦਾ ਉਹਨੂੰ ਬੱਤੀ ਪਈ ਨਾ, ਉਸ ਤੋਂ ਬਾਅਦ ਮੈਂ ਨਹੀਂ ਇਨਵੇਟਰ ਨੂੰ ਹੱਥ ਲਾਇਆ। ਸਾਡਾ ਇਨਵੇਟਰ ਗੰਦਾ ਹੋਇਆ ਸੀ, ਸਾਫ਼ ਹੋਣ ਵਾਲਾ ਸੀ, ਤੇ ਕਹਿੰਦੇ ਨਾਲੇ ਪਾਣੀ ਪਾ ਲਾਂਗੇ ਤੇ ਨਾਲੇ ਚੱਲ ਆਪਾਂ ਸਾਫ਼ ਕਰ ਲਾਂਗੇ। ਤੇ ਬੜਾ ਡਰ ਜਿਹਾ ਲੱਗਦਾ ਇਨਵੇਟਰ ਤੋਂ। ਤੇ ਉਸ ਤਰ੍ਹਾਂ ਤੇ ਮੈਂ ਸਾਫ਼ ਜਿਹੜੀ ਕਰ ਕੁਰ ਲੈਂਦੀ ਆ ਸਾਰਾ, ਮੈਂ ਕੱਢਦੀ ਨਹੀਂ ਇਹਨਾਂ ਦੇ ਪਲੱਗ ਕੱਢਿਆ ਨਾ, ਮੈਂ ਪਲੱਗ ਨਹੀਂ ਕੱਢਦੀ, ਮੈਂ ਇਸ ਤਰ੍ਹਾਂ ਹੀ ਗਾੜੀਓਂ ਬੰਦ ਕਰਕੇ ਤੇ ਪਾਣੀ ਨਹੀਂ ਮੈਂ ਪਾਉਣਾ ਵੀ, ਤੇ ਮੈਂ ਸਾਰਾ ਕੱਪੜਾ ਲੈ ਕੇ ਤੇ ਸਾਰਾ ਥੱਲੜਾ ਬੈਟਰਾ ਵੀ, ਉੱਪਰਲਾ ਇਨਵੇਟਰ ਵੀ ਸਾਰਾ ਸਾਫ਼ ਸੂਫ ਕਰ ਦਿੰਦੀ ਹੁੰਦੀ, ਝਾੜ ਝੂੜ ਦਿੰਦੀ ਹੁੰਦੀ। ਜਿੱਦਣ ਦੀ ਗੁਰੂ ਸਾਹਿਬ ਨੂੰ ਬੱਤੀ ਪਈ, ਉੱਦਣ ਦਾ ਥੋੜ੍ਹਾ ਜਿਹਾ ਡਰ ਜਿਹਾ ਲੱਗਦਾ ਵਾ ਕਿ ਘੱਟ ਵਾ। ਤੇ ਪਲੀਜ਼ ਜਿਹੜੇ ਵੀ ਚੈਨਲ 'ਤੇ ਨਵੇਂ ਆਉਂਦੇ ਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਜ਼ਰੂਰ ਕਰੋ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਬਸ ਇੱਥੇ ਆਪਾਂ ਇਨਵੇਟਰ 'ਚ ਪਾਣੀ ਪਾ ਕੇ ਪਾ ਕੇ ਉਸ ਤੋਂ ਬਾਅਦ ਇਹਨਾਂ ਨੇ ਉਸ ਤਰ੍ਹਾਂ ਸਾਫ਼ ਕੀਤਾ ਸੀ ਉਹ, ਤੇ ਪਰ ਮੈਨੂੰ ਸਿਦਕ ਜਿਹਾ ਨਹੀਂ ਆਇਆ। ਤੇ ਉਸ ਤੋਂ ਬਾਅਦ ਮੈਂ ਚੰਗੀ ਤਰ੍ਹਾਂ ਪਾਣੀ ਪੂਣੀ ਡੁੱਲ੍ਹਾ ਸੀ ਕੁਝ, ਤੇ ਕੱਪੜਾ ਫੇਰ ਮੈਂ ਬੈਟਰੀ 'ਤੇ ਮਾਰਿਆ। ਤੇ ਮੈਨੂੰ ਇਹ ਕਹਿਣ ਦੇ, ਤੈਨੂੰ ਵਿਸ਼ਵਾਸ ਤੇ ਹੈ ਨਹੀਂ, ਤੈਨੂੰ ਸਿਦਕ ਤੇ ਆਉਂਦਾ ਨਹੀਂ ਮੇਰੇ ਕੰਮ 'ਤੇ, ਤੇ ਕਰਦੀ ਰਹਿ ਫਿਰ ਆਪੇ ਹੀ। ਫਿਰ ਮੈਂ ਚੰਗੀ ਤਰ੍ਹਾਂ ਸਾਫ਼ ਕੀਤਾ ਉਹਨੂੰ, ਆਪ ਕ ਕੀਤਾ ਕੀਤਾ ਤੇ ਇਹਨਾਂ ਨੇ ਵੀ ਬਹੁਤ ਸੋਹਣਾ ਸੀ। ਤੇ ਫਿਰ ਉਸ ਤੋਂ ਬਾਅਦ ਮੈਂ ਲੱਗ ਪਈ ਇੱਥੇ ਕਰਨ ਸਾਫ਼ ਸਫਾਈ। ਬੈਟਰੀ ਜਾਲਾ ਜੂਲਾ ਜਿਹਾ ਬੜਾ ਲੱਗਾ ਸੀ ਪਿੱਛੇ, ਤਾਰਾਂ ਤੂਰਾਂ ਨੇ ਸਾਰੀਆਂ ਲਾਈਆਂ ਲੁਈਆਂ। ਤੇ ਲਾਗੇ ਮੇਰੇ ਬੈਠੇ ਸੀ, ਕਹਿੰਦੇ ਕਿ ਧਿਆਨ ਨਾਲ ਧਿਆਨ ਨਾਲ, ਸ਼ੂ ਵੀ ਥੱਲੇ ਲੱਥਾ ਸੀ।
ਤੇ ਬਸ ਇੱਥੇ ਆਪਾਂ ਬੈੱਡ ਸਾਫ਼ ਕਰਕੇ ਹਟੇ ਤੇ ਉਸ ਤੋਂ ਬਾਅਦ ਮੀਂਹ, ਇੰਨਾ ਜ਼ਿਆਦਾ ਮੀਂਹ ਆ ਗਿਆ ਇੱਕਦਮ ਹੀ ਬੁੱਧਵਾਰ, ਇੰਨਾ ਜ਼ਿਆਦਾ, ਨਾਲ ਹੀ ਹਵਾ ਤੇ ਪਾਣੀ ਜਿਹੜਾ ਮੇਰਾ ਅੰਦਰਾਂ 'ਚ ਆਉਣ ਕਰਕੇ ਕੰਮ ਹੋਰ ਮੇਰਾ ਵੱਧ ਗਿਆ।
ਸਵੇਰ ਦੀ ਇੰਨੀ ਜ਼ਿਆਦਾ ਗਰਮੀ ਸੀ ਨਾ, ਬਸ ਮੇਰੀ ਸਫਾਈ ਹੋਈ ਆ, ਅੰਦਰਾਂ ਦੀ ਸਾਰੀ ਸਫਾਈ ਕਰ ਲਈ, ਕੱਪੜੇ ਧੋਣੇ ਪਾਏ ਤੇ ਲਾਈਟ ਹੋ ਗਈ ਬੰਦ ਤੇ ਆ ਗਿਆ ਮੀਂਹ ਬਹੁਤ ਜ਼ਿਆਦਾ ਤੇਜ਼। ਵੇਖੋ ਕਿੰਨਾ ਮੀਂਹ ਆਉਣ ਡਿਆ ਵਾ, ਬਹੁਤ ਜ਼ਿਆਦਾ। ਉੱਧਰ ਵੀ ਪਰਨਾਲਾ ਤੋਂ ਬੰਡਿਆ, ਆਹੋ ਉੱਧਰ ਵੀ ਪਰਨਾਲਾ ਚੱਲਣ। ਮਨਮੀਤ ਅੰਦਰ ਹੋ। ਇੰਨਾ ਜ਼ਿਆਦਾ ਬੱਦਲ ਨਾਲ ਹਵਾ। ਫਤਿਹ ਅੰਦਰ। ਅੱਜ ਇਹਨਾਂ ਨੂੰ ਛੁੱਟੀ ਤੇ ਆ ਵੇਖੋ ਕਿੰਨਾ ਸਤਾਉਣ ਡਿਆ। ਮਨਮੀਤ ਨੇ ਤੇ ਨਹਾ ਨੂੰ ਲਿਆ ਵਾ, ਫਤਿਹ ਨੇ ਨਹੀਂ ਅਜੇ ਨਹਾਉਣਾ। ਚੱਲ ਫਤਿਹ ਅੰਦਰ। ਮੀਂਹ ਬਹੁਤ ਜ਼ਿਆਦਾ ਵਾ, ਬਹੁਤ ਜ਼ਿਆਦਾ ਪਾਣੀ ਖਲੋ ਗਿਆ ਵਾ, ਇੰਨਾ ਜ਼ਿਆਦਾ ਮੀਂਹ ਹੈ ਨਾ, ਬਹੁਤ ਜ਼ਿਆਦਾ। ਬੱਦਲ ਵੀ ਬਹੁਤ ਆਇਆ ਵਾ। ਵਾਛੜ ਹੀ ਪਿੱਛੋਂ ਦੀ ਤੇ ਅਜੇ ਦਰਵਾਜ਼ਾ ਵੀ ਮਾਰਿਆ ਵਾ ਪਿਛਲਾ, ਤੇ ਆ ਵੇਖੋ ਥੱਲਿਓਂ ਦੀ ਪਾਣੀ, ਮਤਲਬ ਜ਼ਿਆਦਾ ਜ਼ੋਰ ਦੀ ਨਾ ਮੀਂਹ, ਪੂਰਾ ਬੂਹਾ ਗਿੱਲਾ ਹੋ ਗਿਆ ਆੜਾ। ਤੇ ਆਵੇ ਪਿੱਛੋਂ ਦੀ ਆਵੇ ਪਾਣੀ ਸਾਰਾ ਹੀ ਅੰਦਰ ਆ ਗਿਆ। ਆ ਵੇਖੋ ਪੰਜਾਬ, ਆ ਵੇਖੋ ਕਿੰਨਾ ਪਾਣੀ ਉਹ ਉੱਥੋਂ ਤੱਕ ਗਿਆ। ਫਤਿਹ ਜੇ।
ਇਹ ਨਾ ਵਾਛੜ ਹੈਗੀ ਸੀ ਅੰਦਰਾਂ ਦੀ, ਪਿੱਛੋਂ ਦੀ ਸਾਰਾ ਪਾਣੀ ਅੰਦਰ ਇੱਧਰ ਆ ਗਿਆ ਪੂਰਾ ਲੌਬੀ ਦੇ ਵਿੱਚ ਐਨ ਥੱਲਿਓਂ ਤੱਕ। ਤੇ ਮੈਂ ਲੱਗੀ ਸੀ ਪੋਚੇ ਲਾਉਣ ਹੀ, ਤੇ ਮੀਂਹ ਦਾ ਕਰਕੇ ਮੇਰਾ ਹੋਰ ਕੰਮ ਜਿਹੜਾ ਵੱਧ ਗਿਆ। ਪਹਿਲਾਂ ਮੈਂ ਚੱਲ ਥੋੜ੍ਹਾ ਲਾ ਲੈਂਦੀ ਹਾਂ ਕਿ ਇੱਕ ਦੋ ਕਮਰੇ, ਇੱਕ ਕਮਰੇ 'ਚ ਸਿਰਫ ਲਾਇਆ, ਤੇ ਪਾਣੀ ਫੇਰ ਮੇਰਾ ਇੱਧਰ ਵਾਛੜ ਨਾਲ ਫੇਰ ਆ ਗਿਆ ਵਾ। ਕੁਝ ਉਹ ਉੱਪਰ ਏਸੀ ਵਾਲਾ ਪਾਈਪ ਵਾ ਜਿਹੜਾ ਵੱਡਾ, ਉਹ ਆਉਂਦੀ ਫੇਰ ਆ ਜਾਂਦਾ। ਹੁਣ ਆਉਂਦੀ ਮਨਮੀਤ ਦੇ ਪਾਪਾ ਗਏ ਉੱਤੇ ਲਿਫਾਫਾ ਜਿਹਾ ਬੰਨਣ, ਜਾਂ ਤੇ ਢੱਕਣ ਲਿਆਣ ਕੇ ਦਊਂਗਾ, ਤੇ ਹੁਣ ਹਾਲ ਦੀ ਘੜੀ ਲਿਫਾਫਾ ਬੰਨਣ ਗਏ ਆ। ਤੇ ਉਹਨਾਂ ਨੇ ਉਸ ਤਰ੍ਹਾਂ ਨਹਾ ਨੂੰ ਲਿਆ। ਤੇ ਸਾਡੇ ਸਿੱਲ ਬਹੁਤ ਜ਼ਿਆਦਾ ਆ, ਸਲਾਬ ਇੰਨੀ ਜ਼ਿਆਦਾ ਪਿੱਛੋਂ ਸਲਾਬ ਆਉਂਦੀ ਨਾ, ਬਹੁਤ ਜ਼ਿਆਦਾ ਕੰਧਾਂ ਗਿੱਲੀਆਂ ਰਹਿੰਦੀਆਂ ਮੀਂਹ ਦਾ ਕਰਕੇ ਕਿ ਕੰਧਾਂ ਨੂੰ ਸਲਾਬ ਚੜ੍ਹੀ ਪਈ ਚਾਰੇ ਪਾਸਿਆਂ ਤੋਂ। ਤੇ ਪਿੱਛੋਂ ਕੁਝ ਬਾਰੀਆਂ ਥੋੜ੍ਹੀ ਪਿੱਛੋਂ ਪਾਣੀ ਆ ਗਿਆ ਤੇ ਅੱਗੋਂ ਤੇ ਆਇਆ ਨਹੀਂ ਚੱਲ, ਪਿੱਛੋਂ ਸਾਰਾ ਪਾਣੀ ਆ ਗਿਆ, ਪੂਰੀ ਲੌਬੀ ਹੋ ਗਈ ਗਿੱਲੀ ਤੇ ਮੀਂਹ ਨੇ ਆਪਣਾ ਕੰਮ ਦਿੱਤਾ ਹੋਰ ਵਧਾ। ਤੇ ਚਲੋ ਜੀ ਠੀਕ ਵਾ, ਫਿਰ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ।